ਆਪਾਂ ਅੱਜ ਗੁਰੂ ਘਰਾਂ 'ਚ ਅਰਦਾਸ ਕਰਾਉਂਦੇ ਆ ਵੀ ਸਾਨੂੰ ਆਹ ਕੁਝ ਚਾਹੀਦਾ ਚਾਹੀਦਾ, ਪਰ ਜਦੋਂ ਉੱਥੇ ਆਹ ਡਾਇਲੋਗ ਬੋਲਿਆ ਗਿਆ ਨਾ, ardaas sarbat de bhale di, ਤੇ ਇੱਕ ਬਹੁਤ ਵੱਡਾ ਮੈਸੇਜ ਦੁਨੀਆ ਦੇ ਵਿੱਚ ਗਿਆ।
ਤੇ ਸਾਨੂੰ ਤਾਂ ਪਤਾ ਬਾਬਾ ਜੀ ਅਰਦਾਸ ਦੀ ਤਾਕਤ ਕੀ ਹੁੰਦੀ, ਕਿਉਂਕਿ ਅਸੀਂ ਤਾਂ ਜੇਲ੍ਹਾਂ ਚੋਂ ਆਏ ਆ, ਇਹਨਾਂ ਅਰਦਾਸਾਂ ਕਰਕੇ ਆਏ ਆ ਵੀ।
ਮੇਰੀ ਤਾਂ ਅਰਦਾਸ ਪੂਰੀ ਹੋਈ ਸੀ, ਮੈਂ ਤਾਂ ਸ਼ੁਕਰਾਨਾ ਹੀ ਕਰਨ ਗਈ ਸੀ। ਇੱਕ ਤਾਂ ਹਜੂਰ ਸਾਹਿਬ ਦੇ ਦਰਸ਼ਨ ਇਦਾਂ ਲੱਗਿਆ ਕਿ ਕਲਗੀਧਰ ਪਾਤਸ਼ਾਹ ਨੇ ਆਪ ਬੁਲਾ ਲਿਆ, ਹਨਾ।
13 ਸਤੰਬਰ ਨੂੰ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ardaas sarbat de bhale di। ਸੋ ਅੱਜ 9 ਸਤੰਬਰ ਨੂੰ ਹੀ ਇਸ ਫਿਲਮ ਦਾ ਜਿਹੜਾ ਹੈ ਪ੍ਰੀਮੀਅਰ ਰੱਖਿਆ ਗਿਆ ਹੈ, ਸਕਰੀਨਿੰਗ ਰੱਖੀ ਗਈ ਹੈ ਮੋਹਾਲੀ ਦੇ ਵਿੱਚ ਔਰ ਨਿਹੰਗ ਸਿੰਘ ਇੱਥੇ ਪਹੁੰਚੇ ਹੋਏ ਨੇ। ਇੱਕ ਸਪੈਸ਼ਲ ਉਹਨਾਂ ਲਈ ਸਕਰੀਨਿੰਗ ਰੱਖੀ ਗਈ ਹੈ। ਆਰਟਿਸਟ ਵੀ ਜ਼ਰੂਰ ਫਿਲਮ ਦੇ ਇੱਥੇ ਆਉਣਗੇ, ਪਰ ਉਹਨਾਂ ਲਈ ਇਹ ਫਿਲਮ ਜਿਹੜੀ ਹੈ ਖਾਸ ਕਰ ਰੱਖੀ ਹੋਈ ਹੈ। ਛੋਟੇ ਛੋਟੇ ਨਿਹੰਗ ਸਿੰਘ ਵੀ ਦਿਖਣਗੇ, ਬਹੁਤ ਵੱਡੇ ਨਾਮ ਜਿਹੜੇ ਹੈ ਨਿਹੰਗ ਸਿੰਘਾਂ ਦੇ, ਉਹ ਵੀ ਸਾਨੂੰ ਦੇਖਣ ਨੂੰ ਇੱਥੇ ਮਿਲਣਗੇ। ਸੋ ਉਹਨਾਂ ਤੋਂ ਜਾਣਾਂਗੇ ਕਿ ਉਹਨਾਂ ਨੂੰ ਫਿਲਮ ardaas sarbat de bhale di ਕਿਵੇਂ ਦੀ ਲੱਗੀ ਹੈ ਔਰ ਜਿੱਥੇ ਇੱਥੇ ਜਿੰਨੇ ਵੀ ਇੱਥੇ ਹੋਰ ਨਿਹੰਗ ਸਿੰਘ ਜਾਂ ਹੋਰ ਜਿਹੜੇ ਲੋਕ ਇੱਥੇ ਪਹੁੰਚੇ ਹੋਏ ਆ, ਉਹਨਾਂ ਨਾਲ ਗੱਲਬਾਤ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਮੇਰੇ ਪਿੱਛੇ ਤੁਸੀਂ ਆਵਾਜ਼ ਵੀ ਸੁਣ ਸਕਦੇ ਹੋ ਕਿ ਕਿਵੇਂ ਜੈਕਾਰੇ ਲੱਗ ਰਹੇ ਨੇ। ਪੂਰਾ ਮਾਹੌਲ ਜਿਹੜਾ ਹੈ ਇੱਥੇ ਬਣਿਆ ਹੋਇਆ ਹੈ ਔਰ ਅਰਦਾਸ ਹੈ ਔਰ ਉਹ ਵੀ ਸਰਬੱਤ ਦੇ ਭਲੇ ਲਈ ਇਸ ਵਾਰ ਕੀਤੀ ਜਾ ਰਹੀ ਹੈ। ਸੋ ਇਹੀ ਉਮੀਦ ਕਰਦੇ ਹਾਂ ਕਿ ਜਦੋਂ ਲੋਕਾਂ ਤੱਕ ਇਹ ਪਹੁੰਚੇਗੀ, ਲੋਕੀ ਇਸ ਨੂੰ ਬਹੁਤ ਪਸੰਦ ਕਰਨਗੇ ਔਰ ਇਹਨੂੰ ਸਿੱਖੀ ਦੇ ਨਾਲ ਵੀ ਬਹੁਤ ਜ਼ਿਆਦਾ ਜਿਹੜਾ ਜੋੜਿਆ ਜਾ ਰਿਹਾ, ਕਿਉਂਕਿ ਤਖਤ ਸ੍ਰੀ ਹਜ਼ੂਰ ਸਾਹਿਬ ਨੂੰ ਇਹਦੇ ਵਿੱਚ ਦਿਖਾਇਆ ਗਿਆ ਹੈ। ਇਸ ਵਾਰ ਜਿਹੜਾ ਹੈ ਸ਼ੂਟ ਫਿਲਮ ਦਾ ਉੱਥੇ ਹੋਇਆ ਹੈ। ਸੋ ਵੇਖਦੇ ਹਾਂ ਕਿ ਇੱਥੇ ਕਿਹੜੇ ਕਿਹੜੇ ਲੋਕ ਪਹੁੰਚੇ ਹੋਏ ਨੇ ਤੇ ਉਹਨਾਂ ਨਾਲ ਗੱਲਬਾਤ ਕਰਨ ਦੀ ਵੀ ਪੂਰੀ ਕੋਸ਼ਿਸ਼ ਕਰਾਂਗੇ। Seema Kaushal ma'am, Rupinder Rupi ma'am, ma'am ਬਹੁਤ ਬਹੁਤ ਮੁਬਾਰਕਾਂ। ਵਾਕਈ ਤੁਸੀਂ ਇੰਨੀ ਸੋਹਣੀ ਫਿਲਮ ਬਣਾਤੀ ਹੈ, ਸਾਡੀ ਵੀ ਆਹੀ ਬਹੁਤ ਇਮੋਸ਼ਨਲ ਹੋਏ ਆ।
ਅਸੀਂ ਨਹੀਂ ਬਣਾਈ ਇਹ, ਅਸੀਂ ਨਹੀਂ, ਅਸੀਂ ਕੌਣ ਆ ਬਣਾਉਣ ਵਾਲੇ? ਇਹ ਵਾਹਿਗੁਰੂ ਨੇ ਬਣਾਈ ਹੈ। ਇਹ ਸਰਬੱਤ ਦੇ ਭਲੇ ਦੀ ਗੱਲ ਕੀਤੀ ਗਈ ਹੈ। ਇਹਦੇ ਵਿੱਚ ਮਤਲਬ ਜ਼ਿੰਦਗੀ ਦਾ ਕੋਈ ਪਹਿਲੂ ਨਹੀਂ ਬਚਿਆ। ਜ਼ਿੰਦਗੀ ਦੇ ਹਰ ਪੱਖ ਤੇ ਗੱਲ ਕੀਤੀ ਹੈ।
ਹਰ ਪੱਖ ਤੇ ਗੱਲ ਕੀਤੀ ਗਈ ਹੈ, ਹਰ ਪੱਖ ਤੇ ਗੱਲ ਕੀਤੀ ਗਈ ਹੈ।
ਜ਼ਿੰਦਗੀ ਦੇ ਹਰ ਪਹਿਲੂ ਨੂੰ ਮਤਲਬ ਬਹੁਤ ਨੇੜੇ ਤੋਂ ਦਿਖਾਇਆ, ਇੱਕ ਫਿਲਮੀ ਤਰੀਕੇ ਨਾਲ ਨਹੀਂ, ਐ ਲੱਗਦਾ ਸੀ ਹਾਂ, ਹੈ ਨਾ।
ਸਾਡੇ ਉਹ ਰਿਸ਼ਤੇ, ਜਿਵੇਂ ਟਾਈਮ ਇਦਾਂ ਦਾ ਆ ਗਿਆ ਕਿ ਅਸੀਂ ਆਪਣੇ ਆਪ ਨੂੰ ਵੀ ਟਾਈਮ ਨਹੀਂ ਦੇ ਪਾਉਂਦੇ, ਸਾਨੂੰ ਪਤਾ ਹੀ ਨਹੀਂ ਲੱਗਦਾ ਅਸੀਂ ਕਦੋਂ ਆਪਦੇ ਰਿਸ਼ਤਿਆਂ ਤੋਂ ਦੂਰ ਹੋ ਜਾਂਦੇ ਆ। ਬਟ ਇਹ ਫਿਲਮ ਹੈ ਜਿਹੜੀ ਜਦੋਂ ਕੋਈ ਵੀ ਦੇਖੂਗਾ ਨਾ, ਮੈਂ ਦਾਅਵੇ ਨਾਲ ਕਹਿੰਦੀ ਹਾਂ, ਮੈਂ ਸੱਚੀ ਕਹਿੰਦੀ ਹਾਂ, ਇੱਕ ਵਾਰ ਫਿਲਮ ਤੋਂ ਬਾਅਦ ਉਹਦੇ ਰਿਸ਼ਤੇ ਜ਼ਰੂਰ ਉਹ ਭੱਜ ਕੇ ਆਪਦੇ ਬਾਪੂ ਨੂੰ, ਆਪਦੀ ਮਾਂ ਨੂੰ ਉਹ ਜ਼ਰੂਰ ਜੱਫੀ ਪਾਊਗਾ ਜਾ ਕੇ।
ਜ਼ਰੂਰ ਜੱਫੀ ਪਾਊਗਾ, ਜੱਫੀ ਪਾਊ, ਬੱਚੇ ਵੀ ਪਾਉਣਗੇ, ਬੜੇ ਵੀ ਪਾਉਣਗੇ। ਇਸ ਕਰਕੇ ਮੁਬਾਰਕਾਂ ਦਿੰਦੇ ਹਾਂ ਅਸੀਂ ਸਾਰੀ ਟੀਮ ਨੂੰ, ਹੰਬਲ ਮੋਸ਼ਨ ਪਿਕਚਰ ਨੂੰ ਤੇ ਪ੍ਰੋਡਿਊਸਰ ਨੂੰ ਵੀ ਇਹੋ ਜਿਹੇ ਜਿਹੜੇ ਵਿਸ਼ੇ ਨੇ ਨਾ, ਸਾਡੇ ਬੱਚਿਆਂ ਨੂੰ ਅੱਜ ਨਾ ਜ਼ਰੂਰਤ ਹੈ।
ਇਹ ਜੋ ਸਮਾਂ ਚੱਲਦਾ ਹੈ, ਸੋ ਮੈਂ ਤਾਂ ਕਹਿੰਦੀ ਹਾਂ ਵੀ ਇਹ ਲੜੀਵਾਰ ਨਾ ਬਸ ਬਣੀ ਜਾਣ।
ਪਰ ਬੜੇ ਪ੍ਰਾਊਡ ਦੀ ਗੱਲ ਹੈ ਕਿ ਸਾਡੇ ਪੰਜਾਬੀ ਸਿਨੇਮਾ ਦੇ ਵਿੱਚ ਇਦਾਂ ਦੀ ਫਿਲਮ ਆਈ, ਇਦਾਂ ਦੀ ਫਿਲਮ ਝੋਲੀ ਪਈ। ਬੜੀ ਮਤਲਬ ਦੇਰ ਬਾਅਦ ਇਦਾਂ ਦੀਆਂ ਫਿਲਮਾਂ ਬਣਦੀਆਂ। ਸੋ ਮੈਂ ਇਹੀ ਕਹੂੰਗੀ ਸਾਰਿਆਂ ਨੂੰ, 13 ਸਤੰਬਰ ਨੂੰ ਆਪਣੀ ਫਿਲਮ ਰਿਲੀਜ਼ ਹੋ ਜਾਣੀ ਹੈ, ਕਿ ਸਾਰੇ ਜਣੇ ਫਿਲਮ ਨੂੰ ਜ਼ਰੂਰ ਦੇਖਣ।
ਕਦਮ ਪੁੱਟਾਂ ਤੇ ਆਏ ਆਵਾਜ਼ਾਂ, ਕਦਮ ਪੁੱਟਾਂ ਤੇ ਆਏ ਆਵਾਜ਼ਾਂ, ਸੱਚ ਵੱਲ ਪੈਰ ਧਰੀਂ। ਅਰਦਾਸ ਕਰਾਂ ਗੁਰਪੂਰੇ ਅੱਗੇ ਸਭ ਦਾ ਭਲਾ ਕਰੀਂ। ਅਰਦਾਸ ਕਰਾਂ ਗੁਰਪੂਰੇ ਅੱਗੇ ਸਭ ਦਾ ਭਲਾ ਕਰੀਂ।
ਬਾਬਾ ਜੀ, ਤੁਸੀਂ ਫਿਲਮ ਵੇਖੀ ardaas sarbat de bhale di, ਔਰ ਪਹਿਲੇ ਅਰਦਾਸ ਆਈ ਸੀ, ਫਿਰ ਅਰਦਾਸ ਕਰਾਂ, ਹੁਣ ਅਰਦਾਸ ਤਾਂ ਸਰਬੱਤ ਦੇ ਭਲੇ ਦੀ ਹੋ ਗਈ ਹੈ। ਔਰ ਤਖਤ ਸ਼੍ਰੀ ਹਜ਼ੂਰ ਸਾਹਿਬ ਜੀ ਦੇ ਵੀ ਅਸੀਂ ਦਰਸ਼ਨ ਕੀਤੇ ਆ, ਕਿਵੇਂ ਦੇ ਲੱਗੀ ਤੁਹਾਨੂੰ?
ਤੀਜੀ ਮੂਵੀ ਆ ਤੇ ਜਦੋਂ ਅਖੀਰ ਦੇ ਵਿੱਚ ਆਖਿਆ ਜਾਂਦਾ ਵੀ ਅਰਦਾਸ ਕਰਾਉਣੀ ਆ, ਕਾਹਦੀ ਅਰਦਾਸ? ਆਪਾਂ ਅੱਜ ਗੁਰੂ ਘਰਾਂ 'ਚ ਅਰਦਾਸ ਕਰਾਉਂਦੇ ਆ ਵੀ ਸਾਨੂੰ ਆਹ ਕੁਝ ਚਾਹੀਦਾ ਚਾਹੀਦਾ, ਪਰ ਜਦੋਂ ਉੱਥੇ ਆਹ ਡਾਇਲੋਗ ਬੋਲਿਆ ਗਿਆ ਨਾ, ardaas sarbat de bhale di, ਤੇ ਇੱਕ ਬਹੁਤ ਵੱਡਾ ਮੈਸੇਜ ਦੁਨੀਆ ਦੇ ਵਿੱਚ ਗਿਆ ਤੇ ਬਹੁਤ ਬਖੂਬੀ ਢੰਗ ਦੇ ਨਾਲ ਇਸ ਫਿਲਮ ਨੂੰ ਬਣਾਇਆ ਗਿਆ। ਬੜੀ ਇਮੋਸ਼ਨਲ ਤੇ ਹਾਰਟ ਟੱਚਿੰਗ ਇਹ ਮੂਵੀ ਆ। ਸਮਾਜਿਕ ਰਿਸ਼ਤਿਆਂ ਨੂੰ ਜੋੜਨ ਦਾ ਇਹ ਮੂਵੀ ਕੰਮ ਕਰੂਗੀ, ਨਵਾਂ ਮੀਲ ਪੱਥਰ ਕੱਢ ਕੇ ਜਾਊਗੀ। ਸਾਰਿਆਂ ਨੂੰ ਬੇਨਤੀ ਕਰਦੇ ਆ, ਪਰਿਵਾਰਾਂ ਸਮੇਤ ਜ਼ਰੂਰ ਦੇਖਣ ਆਇਓ।
ਕਦੇ ਮੱਥਾ ਨਾ ਫਕੀਰਾਂ ਨਾਲ ਲਾਇਓ, ਲੇਖਾ ਦੇਣਾ ਔਖਾ ਹੋ ਜੂਗਾ। ਕਦੇ ਮੱਥਾ ਨਾ ਫਕੀਰਾਂ ਨਾਲ ਲਾਇਓ, ਲੇਖਾ ਦੇਣਾ ਔਖਾ ਹੋ ਜੂਗਾ।
ਵਾਹਿਗੁਰੂ ਜੀ ਕਾ ਖਾਲਸਾ।
ਸਰ, ardaas sarbat de bhale di ਹੁਣੇ ਵੇਖ ਕੇ ਆਏ ਹੋ, ਹੈ ਨਾ? ਅਰਦਾਸ ਵੀ ਬਹੁਤ ਸੋਹਣੀ ਸੀ, ਅਰਦਾਸ ਕਰਾਂ ਵੀ, ਤੇ ਹੁਣ ardaas sarbat de bhale di ਹੋਈ ਹੈ। ਸੋ ਇਹ ardaas sarbat de bhale di ਨੇ ਤੁਹਾਡੇ ਦਿਲ 'ਚ ਕਿੰਨਾ ਘਰ ਕੀਤਾ ਹੈ?
ਦਿਲ 'ਚ ਜਿਹੜਾ ਘਰ ਕਰਨ ਦੀ ਗੱਲ ਆ ਜੀ, ਉਹ ਤਾਂ ਇਹ ਆ ਵੀ ਮਤਲਬ ਸਿਫਤ ਵਾਸਤੇ ਕੋਈ ਸ਼ਬਦ ਨਹੀਂ ਹੈਗੇ। ਜੇ ਤੁਸੀਂ ਜਿੰਨੇ ਵੀ ਅੰਦਰ ਫਿਲਮ ਦੇਖ ਕੇ ਆਏ ਨੇ, ਜੇ ਤੁਸੀਂ ਸਾਰਿਆਂ ਨੂੰ ਪੁੱਛੋਗੇ ਤਾਂ ਇਹ ਹੋਊਗਾ ਵੀ ਹਰ ਇੱਕ ਬੰਦੇ ਨੇ ਇਹੀ ਕਹਿਣਾ ਵੀ ਰੋਣ ਤੋਂ ਬਿਨਾਂ ਕੋਈ ਅੱਖ ਰਹੀ ਨਹੀਂ ਸੀ ਉੱਥੇ, ਹਨਾ। ਇੱਕ ਧੀ ਦਾ ਬਾਪ ਨੇ ਕਿੱਦਾਂ ਉਹਦੀ ਪਰਵਰਿਸ਼ ਕੀਤੀ, ਕਿੱਦਾਂ ਜ਼ਹਿਰ ਦਿੱਤੀ, ਜਾਂ ਫਿਰ gurpreet ghuggi ਭਾਜੀ ਵਾਲਾ ਸੀਨ ਜਿਹੜਾ, ਜਾਂ ਇੱਕ ਪੁੱਤ ਆਪਣੇ ਬਾਪ ਦੇ ਫਰਜ਼ ਕਿੱਦਾਂ ਪਛਾਣਦਾ, ਕਿਵੇਂ ਪਿਆਰ ਕਰਦਾ। ਸੋ ਬਹੁਤ ਵੱਡਾ ਮੈਸੇਜ ਆ ਫਿਲਮ ਵਿੱਚ, ਬਹੁਤ ਜ਼ਿਆਦਾ ਵੱਡਾ। ਸਾਰੀ ਸੰਗਤ ਨੂੰ ਮੈਂ ਬੇਨਤੀ ਕਰਦਾ, ਆਪਦੇ ਪਰਿਵਾਰਾਂ ਨਾਲ, ਫੈਮਲੀਆਂ ਨਾਲ ਫਿਲਮ ਦੇਖਣ ਆਓ ਇਹ।
ਮਨਾਰਾ ਚੋਪੜਾ ਸਾਡੇ ਨਾਲ ਇੱਥੇ ਮੌਜੂਦ ਹੈ। ਮਨਾਰਾ, ardaas sarbat de bhale di ਤੁਸੀਂ ਵੇਖੀ, ਅਸੀਂ ਬਹੁਤ ਜ਼ਿਆਦਾ ਇਮੋਸ਼ਨਲ ਹੋਏ ਸਾਰੇ ਜਣੇ। ਤੁਸੀਂ ਕਿੰਨੇ ਕੁ ਇਮੋਸ਼ਨਲ ਹੋਏ, ਭਾਵੁਕ ਹੋਏ?
ਮੈਨੂੰ ਬਹੁਤ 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 ਹੀ ਪਿਆਰੀ ਫਿਲਮ ਲੱਗੀ ਐਂਡ ਬੜੀ ਪਿਆਰ ਨਾਲ ਲਿਖੀ ਹੋਈ ਹੈ, ਪਤਾ ਚੱਲ ਰਿਹਾ ਹੈ। ਤੇ ਇਸ ਫਿਲਮ ਨੂੰ I think international representation ਵੀ ਮਿਲਣੀ ਚਾਹੀਦੀ ਹੈ, because ਬਹੁਤ ਹੀ ਸੋਹਣੀ ਜੀ, ਪਿਆਰੀ ਜੀ ਇਮੋਸ਼ਨਲ ਕਹਾਣੀ ਹੈ ਐਂਡ ਘਰ ਘਰ ਦੀ ਕਹਾਣੀ ਇਹੋ ਹੀ ਹੈ। If you look at it, हर घर में कुछ ना कुछ प्रॉब्लम है। So yeah, this is very special.
ਅੱਖਾਂ ਨਮ ਹੋਈਆਂ ਸੀ ਜਦੋਂ ਅੰਦਰ ਬੈਠੇ ਸੀਗੇ?
Of course, definitely every 10 minutes.
ਅੱਛਾ, ਹਰ 10 ਮਿੰਟ ਦੇ ਵਿੱਚ ਬਹੁਤ ਸਾਰੀ ਕਹਾਣੀਆਂ ਜਿਹੜੀਆਂ ਨਾਲ ਨਾਲ ਦਿਖਾਈਆਂ ਜਾ ਰਹੀਆਂ ਸੀ। ਤੁਹਾਡੇ ਕਿਹੜੀ ਇਦਾਂ ਦੀ ਲੱਗੀ ਕਹਾਣੀ ਕਿ ਹਾਂ ਯਾਰ, ਇਹ ਬਹੁਤ ਮੈਂ ਨੇੜੇ ਕਿਤੇ ਵੇਖੀ ਹੋਈ ਹੈ ਇਹ ਉਹ?
ਨੇੜੇ ਤੇ ਮੈਂ ਜਿਹੜੀ ਗਿੱਪੀ ਜੀ ਦੀ ਇੱਕ ਸਟੋਰੀ ਸੀ, ਜਦੋਂ ਉਹਨਾਂ ਨੇ ਦਿਖਾਇਆ ਕਿ ਉਧਰ ਫਾਦਰ ਪ੍ਰੋਪਰਲੀ ਨਹੀਂ ਚੱਲ ਪਾ ਰਹੇ, ਤੇ ਮੇਰੇ ਬਿਗ ਬੌਸ ਦੇ ਬਾਅਦ my father was also not feeling well, ਕੁਛ ਇਸ ਤਰ੍ਹਾਂ ਦੀ ਸਿਚੁਏਸ਼ਨ ਸੀ, ਤੇ ਮੈਂ ਉਹਨੂੰ ਬਹੁਤ ਰਿਲੇਟ ਕੀਤਾ। But otherwise I also like the fact, the story where ਜਿਹੜੀ ਉਹਨਾਂ ਦੀ 14 ਇਅਰਸ ਦੀ ਕੁੜੀ ਸੀ and she is not able to, वो बहुत था एंड उनका एक्टिंग भी सर का बहुत अमेजिंग था। उनका नाम नहीं मालूम बट
ਪ੍ਰਿੰਸ ਕਵਲ ਜੀ, ਪ੍ਰਿੰਸ ਕਵਲ ਜੀ।
प्रिंस कवलजीत का एक्टिंग बहुत ही अच्छा था।
ਸਾਡੇ ਨਾਲ ਰਵਨੀਤ ਜੀ ਮੌਜੂਦ ਹੈ। ardaas sarbat de bhale ਦੇ ਵਿੱਚ ਇਹਨਾਂ ਨੇ ਬਹੁਤ ਸੋਹਣਾ ਕਿਰਦਾਰ ਜਿਹੜਾ ਹੈ ਉਹ ਪਲੇ ਕੀਤਾ ਹੈ। ਸੋਹਣਾ ਕਹਿ ਲਵਾਂ ਜਾਂ ਫਿਰ ਬਾਕੀ ਤੁਸੀਂ ਫਿਲਮ ਜਦੋਂ ਦੇਖੋਗੇ ਤੁਹਾਨੂੰ ਤਾਂ ਪਤਾ ਲੱਗੂਗਾ। ਕੀ ਹਾਲ ਹੈ ਰਵਨੀਤ?
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਬਹੁਤ ਵਧੀਆ ਹਾਲ ਹੈ ਜੀ, ਤੁਸੀਂ ਸੁਣਾਓ?
ਬਹੁਤ ਵਧੀਆ। ਤੁਹਾਡਾ ਕਿਰਦਾਰ ਵੇਖ ਕੇ ਹੈ ਨਾ, ਓਬਵੀਅਸਲੀ ਹਰ ਕਿਰਦਾਰ ਦੇ ਇੱਕ ਸ਼ੇਡਸ ਜਿਹੜੇ ਹੁੰਦੇ ਆ ਉਹ ਦੇਖਣ ਨੂੰ ਸਾਨੂੰ ਮਿਲਦੇ ਹੁੰਦੇ ਆ ਨਾ ਵੱਖਰੇ ਵੱਖਰੇ। ਉਹ ਤਾਂ ਫਿਲਮ ਦੇ ਵਿੱਚ ਜਦੋਂ ਲੋਕੀ ਵੇਖਣਗੇ ਤਾਂ ਆਪ ਹੀ ਜੱਜ ਕਰਨਗੇ ਤੁਹਾਡੇ ਕਰੈਕਟਰ ਨੂੰ ਕਿੱਦਾਂ ਹੈ ਨਾ। ਬਟ ardaas sarbat de bhale ਦੇ ਨਾਲ ਜੁੜਨ ਦੇ ਨਾਲ ਤੁਹਾਨੂੰ ਕਿੰਨਾ ਕੁ ਖੁਦ ਮਹਿਸੂਸ ਹੁੰਦਾ ਹੈ ਕਿ ਹਾਂ ਵਾਕਈ ਅਸੀਂ ਬਹੁਤ ਲੱਕੀ ਹਾਂ ਕਿ ਅਜਿਹੇ ਸਿਨੇਮਾ ਨਾਲ ਜੁੜ ਰਹੇ?
ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ ਜੀ। ਮੈਂ ਇੱਕ ਤਾਂ ਹਜੂਰ ਸਾਹਿਬ ਦੇ ਦਰਸ਼ਨ, ਇਦਾਂ ਲੱਗਿਆ ਕਿ ਕਲਗੀਧਰ ਪਾਤਸ਼ਾਹ ਨੇ ਆਪ ਬੁਲਾ ਲਿਆ, ਹਨਾ। And I'm very grateful to Humble Motion Picture and Gippy sir, sorry team, Baljit Deo sir, ਜਿਨ੍ਹਾਂ ਨੇ ਮੈਨੂੰ ਕਾਸਟ ਕੀਤਾ ਇਸ ਕੈਰੈਕਟਰ ਲਈ। ਐਂਡ ਬਹੁਤ ਖੁਸ਼ੀ ਹੁੰਦੀ ਹੈ ਇਸ ਫਿਲਮ ਦਾ, ਸਪੈਸ਼ਲੀ ਇਸ ਫਿਲਮ ਦਾ ਹਿੱਸਾ, ਕਿਉਂਕਿ ਅਸੀਂ ਦੇਖੀ ਹੈ ਅਰਦਾਸ ਪਹਿਲਾਂ, ਜੋ ਦੋ ਅਰਦਾਸ ਫਿਲਮਾਂ ਆਈਆਂ। ਹਾਂਜੀ, ਤੇ ਉਹ ਇੱਕ ਚਾਹ ਰਹਿੰਦੀ ਸੀਗੀ ਅਸੀਂ ਵੀ ਪੰਜਾਬ 'ਚ ਜਦੋਂ ਕੰਮ ਕਰੀਏ ਇਦਾਂ, ਹਨਾ, ਇੰਨੀ ਸੋਹਣੀ ਫਿਲਮ ਦਾ ਪਾਰਟ ਬਣੀਏ ਤਾਂ ਬਹੁਤ ਖੁਸ਼ੀ ਵਾਲੀ ਗੱਲ ਹੈ ਜੀ।
ਜਦੋਂ ਤੁਸੀਂ ਤਖਤ ਸ਼੍ਰੀ ਹਜ਼ੂਰ ਸਾਹਿਬ ਦੇ ਵਿੱਚ ਗਏ, ਉੱਥੇ ਮੱਥਾ ਟੇਕਣ ਗਏ, ਉੱਥੇ ਨਤਮਸਤਕ ਹੋਏ, ਉਹ ਮੋਮੈਂਟ ਜਾਨਣਾ ਚਾਹੂੰਗੀ, ਉਹ ਫੀਲਿੰਗ ਕਿਵੇਂ ਦੀ ਸੀ ਜਦੋਂ ਉੱਥੇ ਉਸ ਧਰਤੀ ਤੇ ਪੈਰ?
ਉਹ ਮੂਮੈਂਟ ਇਹ ਹੈ ਕਿ ਉਹ ਆਪਾਂ ਨਹੀਂ ਜਾਂਦੇ, ਆਪਾਂ ਨੂੰ ਬੁਲਾਇਆ ਜਾਂਦਾ ਹੈ। ਉਸ ਚੀਜ਼ ਨੇ ਮੈਨੂੰ ਲੱਗਦਾ ਸਾਡੀ ਸਾਰੀ ਟੀਮ ਨੂੰ ਇੱਕ ਚੀਜ਼ ਦੇਤੀ ਹੈ, ਨਿਤਨੇਮ, ਕਿਉਂਕਿ ਸਾਡੇ ਕੋਲ ਫ੍ਰੀ ਟਾਈਮ ਹੁੰਦਾ ਸੀ। ਅਸੀਂ 5-7 ਦਿਨ ਉੱਥੇ ਰਹੇ ਸੀਗੇ ਜਮਾਂ ਦਰਬਾਰ ਸਾਹਿਬ ਦੇ ਨੇੜੇ, ਤਾਂ ਕਦੀ 2 ਵਜੇ ਉੱਠ ਕੇ, 3 ਵਜੇ ਉੱਠ ਕੇ ਤੜਕੇ ਅਸੀਂ, nirmal rishi ਮੈਮ, ਅਸੀਂ ਸਾਰੇ ਜਾਂਦੇ ਹੁੰਦੇ ਸੀਗੇ। ਜਦੋਂ ਪਾਣੀ ਉੱਧਰੋਂ ਭਰ ਕੇ ਲਿਆਉਂਦੇ ਆ ਤੇ ਇਸ ਗੁਰਦੁਆਰੇ ਲਿਆ ਕੇ ਸਾਰਾ ਅਸਤਰਾਂ ਸ਼ਸਤਰਾਂ ਦਾ ਇਸ਼ਨਾਨ ਹੁੰਦਾ ਹੈ, ਹਨਾ। ਤੇ ਉਹ ਨਾ ਹੈਬਿਟ ਆ ਗਈ ਪਾਠ ਕਰਨ ਦੀ, ਉਹ ਬੈਸਟ ਚੀਜ਼ ਮਿਲੀ ਹੈ ਜੀ। ਮੈਂ ਪਰਸਨਲੀ ਤਾਂ ਇਹ ਮੇਰਾ ਬੈਸਟ ਹੈ ਕਿ ਹੁਣ ਇਹ ਨਿਤਨੇਮ ਆ ਗਿਆ, ਚਾਹੇ ਅਸੀਂ ਚੌਪਾਈ ਸਾਹਿਬ ਰੋਜ਼ ਕਰ ਲਈਏ, ਕੋਈ ਨਾ ਕੋਈ ਅਸੀਂ ਪਾਠ ਜ਼ਰੂਰ, ਉਹ ਇੱਕ ਬਣ ਗਿਆ।
ਤੇ ਸਰਬੱਤ ਦੇ ਭਲੇ ਦੀ ਅਰਦਾਸ ਹਰ ਕੋਈ ਵੈਸੇ ਹਰ ਮੈਨੂੰ ਲੱਗਦਾ ਕਿ ਹਰ ਸ਼ਖਸ ਜਿਹੜਾ ਕਰਦਾ ਹੀ ਕਰਦਾ, ਖਾਸ ਕਰ ਪੰਜਾਬੀਆਂ ਦੀ ਜੇ ਮੈਂ ਗੱਲ ਕਰਾਂ ਹੈ ਨਾ।
ਪਰ ਇਸ ਅਰਦਾਸ ਦੇ ਨਾਲ ਤੁਸੀਂ ਕਿਹੜੀਆਂ ਅਰਦਾਸਾਂ ਜਿਹੜੀਆਂ ਆਪਣੀਆਂ ਲੈ ਕੇ ਗਏ ਸੀਗੇ ਹਜ਼ੂਰ ਸਾਹਿਬ ਦੇ ਵਿੱਚ, ਔਰ ਤੁਹਾਨੂੰ ਲੱਗਦਾ ਹੈ ਕਿ ਹਾਂ ਉਹ ਅੱਧੀਆਂ ਪੂਰੀਆਂ ਹੋਈਆਂ, ਕਿ ਹਾਂ ਉੱਥੋਂ ਵਾਪਸ ਮੁੜਨ ਤੱਕ ਹੋ ਗਈਆਂ ਪੂਰੀਆਂ, ਕਿ ਹੋਣੀਆਂ?
ਮੈਂ ਅਰਦਾਸ ਨਹੀਂ, ਮੈਂ ਸੋ ਦੇਖੋ ਜੀ, ਜਿਹੜਾ ਮਿਹਨਤ ਕਰ ਰਿਹਾ ਹੁੰਦਾ, ਥੀਏਟਰ ਕਰ ਰਿਹਾ ਹੁੰਦਾ, 6-7 ਸਾਲ ਲੱਗਦੇ ਆ, ਹਨਾ। ਮੇਰੀ ਤਾਂ ਅਰਦਾਸ ਪੂਰੀ ਹੋਈ ਸੀ, ਮੈਂ ਤਾਂ ਸ਼ੁਕਰਾਨਾ ਹੀ ਕਰਨ ਗਈ ਸੀ।
Ardaas Sarbat De Bhale ਦੇ ਵਿੱਚ ਪਿਆਰੀ ਜਿਹੀ ਜੋਤੀ ਅਸੀਂ ਜਿਹੜੀ ਹੈ ਵੇਖੀ ਹੈ, ਜਿਸ ਦਾ ਨਾਮ ਗੁਰਮੇਹਰ ਹੈ। ਗੁਰਮੇਹਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you.
ਸੋ ਬਹੁਤ ਪਿਆਰੀ ਐਕਟਿੰਗ ਤੁਸੀਂ ਉਹਦੇ ਵਿੱਚ ਕੀਤੀ ਹੈ, ਸਾਰਿਆਂ ਦਾ ਚਿੱਤ ਜਿਹੜਾ ਲਾ ਕੇ ਤੁਸੀਂ ਰੱਖਿਆ ਹੈ ਨਾ। ਸਭ ਤੋਂ ਪਹਿਲਾਂ ਇਹ ਤਾਂ ਇਹ ਦੱਸੋ ਕਿ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਥਰਡ।
ਥਰਡ ਕਲਾਸ 'ਚ ਪੜ੍ਹਦੇ ਹੋ?
ਹਾਂਜੀ।
ਕਿੱਥੋਂ ਹੋ ਤੁਸੀਂ, ਬਿਲੋਂਗ ਕਰਦੇ ਕਿੱਥੋਂ ਕਰਦੇ ਹੋ?
ਅੰਮ੍ਰਿਤਸਰ, ਪੰਜਾਬ।
ਅੱਛਾ, ਅੰਮ੍ਰਿਤਸਰ ਤੋਂ ਬਿਲੋਂਗ ਕਰਦੇ ਹੋ, ਮਾਝੇ ਵਾਲੇ ਹੋ ਤੁਸੀਂ ਤੇ।
ਹਾਂਜੀ।
ਹਾਂਜੀ। ਸੋ ਇਹ ਐਕਟਿੰਗ ਕਲਾਸਿਸ ਕੀ ਗੁਰਮੇਹਰ ਲੈ ਮਤਲਬ ਚੱਲਦੀਆਂ ਨੇ ਕਿ ਨੈਚੁਰਲ ਐਕਟਿੰਗ?
ਕਲਾਸ ਨਹੀਂ ਮੈਂ ਕੀਤੀ।
ਅੱਛਾ, ਇਹ ਨੈਚੁਰਲ ਐਕਟਿੰਗ ਹੈ।
ਹਾਂ।
ਕਿਵੇਂ ਆਫਰ ਹੋਇਆ ਇਹ ਰੋਲ?
ਆਡੀਸ਼ਨ ਦਿੱਤਾ ਸੀ।
ਹਾਂ, ਤੇ ਇਸ ਤੋਂ ਪਹਿਲਾਂ ਵੀ ਕੋਈ ਹੋਰ ਕੰਮ ਕੀਤਾ ਹੈ?
ਹਾਂਜੀ।
ਕਿਸ ਫਿਲਮ 'ਚ ਕੀਤਾ ਹੈ?
ਵਾਈਬ ਤੇਰੀ ਮੇਰੀ ਮਿਲਦੀ ਆ, ਉਹ ਅਜੇ ਰਿਲੀਜ਼ ਨਹੀਂ ਹੋਈ।
ਓਕੇ, ਸੋ ਇਸ ਫਿਲਮ ਦੇ ਵਿੱਚ ਜਿਹ 'ਚ Gippy Grewal ਹੋਣੀ ਹੈ, gurpreet ghuggi ਜੀ ਹੋਣੀ ਹੈਗੇ, ਪ੍ਰਿੰਸ ਕਵਲਜੀਤ, jasmine bhasin, ਬਹੁਤ ਵੱਡੇ ਵੱਡੇ ਨਾਮ ਹੈ, nirmal rishi ਮੈਮ ਹੋਣੀ ਹੈ। ਸੋ ਉਹਨਾਂ ਨਾਲ ਕੰਮ ਕਰਨ ਦਾ, ਜੱਗੀ ਸਿੰਘ ਹੁਣਾਂ ਦੀ ਤੁਸੀਂ ਡਾਟਰ ਦਾ ਰੋਲ ਪਲੇ ਕੀਤਾ ਇਹਦੇ ਵਿੱਚ ਹੈ ਨਾ, ਉਹਨਾਂ ਦੇ ਨਾਲ ਸਕਰੀਨ ਸ਼ੇਅਰ ਕਰਨ ਦਾ ਐਕਸਪੀਰੀਅੰਸ ਕਿਵੇਂ ਦਾ ਰਿਹਾ ਸਾਰਾ?
ਮੈਨੂੰ ਬਹੁਤ ਵਧੀਆ ਫੀਲ ਹੋਇਆ ਲੋਕ।
ਸੈੱਟ ਤੇ ਮਜ਼ਾ ਆਉਂਦਾ ਸੀ?
ਹਾਂਜੀ, ਬਹੁਤ।
ਤੇ ਜਦੋਂ ਮੱਥਾ ਟੇਕਣ ਗਏ ਸੀ ਤੁਸੀਂ ਉੱਥੇ
ਉੱਥੇ ਵੀ ਬਹੁਤ ਮਜ਼ਾ ਆਇਆ, ਦਰਸ਼ਨ ਕੀਤੇ ਮੈਂ ਹਜ਼ੂਰ ਸਾਹਿਬ 'ਚ।
ਹਜ਼ੂਰ ਸਾਹਿਬ, ਪਹਿਲਾਂ ਕਦੀ ਗਏ ਸੀਗੇ?
ਨਹੀਂ।
ਫਸਟ ਟਾਈਮ ਸੀਗਾ?
ਹਾਂਜੀ।
ਸੋ ਉੱਥੇ ਜਾ ਕੇ ਮੰਮਾ ਪਾਪਾ ਵੀ ਨਾਲ ਗਏ ਸੀ?
ਪਾਪਾ ਗਏ ਸੀ, ਮੰਮਾ ਨਹੀਂ ਗਏ।
ਅੱਛਾ, ਤੇ ਕਿੰਨੀ ਕੁ ਖੁਸ਼ੀ ਹੋਈ ਕਿ ਹਾਂ ਮੈਂ ਇੰਨੀ ਛੋਟੀ ਉਮਰ ਦੇ ਵਿੱਚ ਇਸ ਜਿਹੜੀ ਥਾਂ ਤੇ ਪਹੁੰਚ ਗਈ ਹਾਂ, ਹੈ ਨਾ, ਤਖਤ ਸ਼੍ਰੀ ਹਜ਼ੂਰ ਸਾਹਿਬ ਦੇ ਵਿੱਚ, ਤੇ ਲੋਕਾਂ ਨੂੰ ਬਹੁਤ ਚਿਰ ਲੱਗ ਜਾਂਦਾ ਪਹੁੰਚਣ ਦੇ ਵਿੱਚ, ਹੈ ਨਾ, ਮੱਥਾ ਟੇਕਣ 'ਚ।
ਮੈਨੂੰ ਬਹੁਤ ਚੰਗਾ ਲੱਗਿਆ, ਬਹੁਤ ਵਧੀਆ ਫੀਲ ਹੋਇਆ।
ਸਰਬੱਤ ਦੇ ਭਲੇ ਦੀ ਅਸੀਂ ਵੇਖ ਕੇ ਹੁਣੇ ਆਏ ਹਾਂ, ਪ੍ਰੀਮੀਅਰ ਹੋਇਆ ਹੈ। ਮੇਰੇ ਨਾਲ ਜੈਸਮਿਨ ਅਖਤਰ ਮੌਜੂਦ ਹੈ। ਜੈਸਮਿਨ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you ਜੀ। ਬਹੁਤ ਅੱਛਾ, ਪਹਿਲੀ ਗੱਲ ਤਾਂ ਮੈਂ ਕਹੂੰਗੀ ਕਿ ਇੰਨਾ ਚੰਗਾ ਸੁਨੇਹਾ, ਬਹੁਤ ਹੀ ਪਿਆਰਾ। ਮੈਨੂੰ ਲੱਗਦਾ ਕਿ ਅੱਜ ਦੀ, ਵੈਸੇ ਮੈਂ ਇਹ ਚੀਜ਼ਾਂ ਰਿਅਲਾਈਜ਼ ਕਰਦੀ ਹਾਂ ਕਿਉਂਕਿ ਆਪਾਂ ਗਰੋ ਥਰੂ ਹੋ ਕੇ ਜਾਂਦੇ ਹਾਂ ਨਾ, ਜਿਹੜੀਆਂ ਫੈਮਲੀਜ਼ ਦੇ ਸਿਚੁਏਸ਼ਨਲੀ ਪਰਿਵਾਰ ਦੇ ਵਿੱਚੋਂ ਆਪਾਂ ਜਦੋਂ ਨਿਕਲਦੇ ਹਾਂ ਜਾਂ ਜਿਹੜੀ ਦੌੜ ਲੱਗੀ ਹੋਈ ਹੈ ਨਾ, ਤੇ ਉਹ ਪਿੱਛੇ ਮੁੜ ਕੇ ਬੰਦੇ ਨੂੰ ਕਈ ਵਾਰੀ ਸਮਾਂ ਨਹੀਂ ਮਿਲਦਾ ਦੇਖਣ ਦਾ, ਹਨਾ। ਔਰ ਬਹੁਤ ਅੱਛਾ ਮੈਸੇਜ ਹੈ ਇਸ ਮੂਵੀ ਦਾ। ਫੈਮਿਲੀ ਇੰਪੋਰਟੈਂਟ ਹੈ, ਸਭ ਤੋਂ ਪਹਿਲਾਂ ਪਰਿਵਾਰ ਹੈ, ਮਾਂ ਪਿਓ, ਭੈਣ ਭਰਾ, ਉਸ ਤੋਂ ਬਾਅਦ ਬਾਕੀ ਚੀਜ਼ਾਂ ਆਉਂਦੀਆਂ ਨੇ। So I am really lucky ਕਿ ਮੈਂ ਬਹੁਤ ਗੁੱਡ ਫੀਲ ਕਰਦੀ ਹਾਂ ਕਿਉਂਕਿ ਆਲਵੇਜ਼ ਮੇਰੀ ਸਪੋਰਟ 'ਚ ਮੇਰੇ ਮੰਮਾ ਮੇਰੇ ਨਾਲ ਹੁੰਦੇ ਆ ਤੇ ਮੈਂ ਮਤਲਬ ਬਹੁਤ ਲੱਕੀ ਹਾਂ ਜੋ ਮੈਂ ਅੱਜ ਮੂਵੀ ਦੇ ਵਿੱਚ ਦੇਖਿਆ ਕਿ ਪੇਰੈਂਟਸ ਕਈ ਵਾਰੀ ਬੱਚਿਆਂ ਨੂੰ ਟਾਈਮ ਨਹੀਂ ਦੇ ਪਾਉਂਦੇ ਜਾਂ ਬੱਚੇ ਪੇਰੈਂਟਸ ਦੀ ਇੰਪੋਰਟੈਂਸ ਨੂੰ ਨਹੀਂ ਸਮਝ ਪਾਉਂਦੇ।
ਸਤਿ ਸ਼੍ਰੀ ਅਕਾਲ।
ਸੋ ਮੈਂ ਇਹੀ ਕਹੂੰਗੀ ਕਿ ਵੈਸੇ ਮੈਂ ਛੇਤੀ ਕਿਤੇ ਕਦੀ ਇਦਾਂ ਦਾ ਮੇਰੇ ਤੋਂ ਕਦੀ ਨਹੀਂ ਹੋਇਆ ਕੁਝ ਕਿ ਮੈਂ ਕਦੀ ਹਰਟ ਕਰਾਂ, ਪਰ ਜੇ ਮੈਂ ਕਦੀ ਕੀਤਾ ਵੀ ਹੋਵੇ ਤਾਂ ਮੰਮੀ ਤੋਂ ਅੱਜ ਮਾਫੀ ਮੰਗਦੀ ਹਾਂ, ਮੈਂ ਕਦੀ ਵੀ ਨਹੀਂ ਕੀਤਾ।
Ardaas Sarbat De Bhale ਦਾ ਹੁਣੇ ਪ੍ਰੀਮੀਅਰ ਅਸੀਂ ਵੇਖ ਕੇ ਖਤਮ ਕੀਤਾ ਹੈ ਔਰ ਬਹੁਤ ਭਾਵੁਕ ਹੋਏ ਹਾਂ ਅਸੀਂ ਤੁਹਾਡੇ ਕਿਰਦਾਰਾਂ ਨੂੰ ਵੀ ਦੇਖ। ਦੋਸਤਾਂ ਦਾ ਜਿਹੜਾ ਕਿਰਦਾਰ ਤੁਸੀਂ ਨਿਭਾਇਆ ਹੈ ਨਾ, ਦੋਸਤ ਤੇ ਜ਼ਿੰਦਗੀ ਦੇ ਵਿੱਚ ਰੰਗ ਭਰ ਦਿੰਦੇ ਆ, ਜਾਨ ਪਾ ਦਿੰਦੇ ਆ। ਕੀ ਕਹਿਣਾ ਚਾਹੋਗੇ ardaas sarbat de bhale Di?
ਬੇਟਾ, ਸਭ ਤੋਂ ਵਧੀਆ ਗੱਲ ਜਿਹੜੀ ਹੈ ਨਾ, ਮੈਂ ਜਿਹੜੀ ਕਹਿਣੀ ਚਾਹੁੰਦਾ ਵੀ ਗੁਰੂ ਸਾਹਿਬ ਨੇ ਸਾਡੇ ਤੇ ਕਿੱਡੀ ਵੱਡੀ ਬਖਸ਼ਿਸ਼ ਕੀਤੀ ਹੈ ਵੀ ਪੰਜਾਬੀਆਂ ਦੇ ਹਿੱਸੇ ਇੱਕ ਉਹ ਚੀਜ਼ ਆਈ ਹੈ ਜਿਹੜੀ ਕਿਸੇ ਵੀ ਦੇ ਹਿੱਸੇ ਨਹੀਂ ਆਈ, ਯਾਨੀ ਸਰਬੱਤ ਦੇ ਭਲੇ ਦੀ ਅਰਦਾਸ। ਕਿਉਂਕਿ ਅਰਦਾਸ ਗੁਰੂ ਨੇ ਬਖਸ਼ਿਸ਼ ਕੀਤੀ ਹੈ, ਉਹਦੇ ਦਰਮਿਆਨ 'ਚ ਅਸੀਂ ਜੋ ਮੰਗ ਲਈਏ ਉਹ ਇੱਕ ਵੱਖਰੀ ਗੱਲ ਹੈ, ਲੇਕਿਨ ਅੰਤ ਤੇ ਕੀ ਅਸੀਂ ਮੰਗਦੇ ਹਾਂ? ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਔਰ ਫਿਲਮ ਬਹੁਤ ਹੀ ਭਾਵੁਕ ਕਰ ਦੇਣ ਵਾਲੀ ਹੈ। ਮੈਂ ਤਾਂ ਸਾਰੇ ਪਰਿਵਾਰਾਂ ਨੂੰ ਇਹ ਕਹਾਂਗਾ ਕਿ ਫਿਲਮ ਜ਼ਰੂਰ ਦੇਖੋ ਆ ਕੇ।
ਸੋ ardaas sarbat de bhale di ਵੇਖਣ ਆਏ ਸੀ। ਸੋ ਮੇਰੇ ਨਾਲ ਮੇਰੇ ਸੀਨੀਅਰ ਪੱਤਰਕਾਰ ਵੀ ਇੱਥੇ ਮੌਜੂਦ ਨੇ, ਸਾਡੇ ਸੀਨੀਅਰ ਨੇ, ਉਹਨਾਂ ਨੂੰ ਪੁੱਛਦੇ ਆ ਰਮਨਦੀਪ ਸੋਢੀ ਜੀ ਨੂੰ ਕਿ ਕਿਵੇਂ ਦੀ ਲੱਗੀ ਫਿਲਮ। ਬਹੁਤ ਇਮੋਸ਼ਨਲ ਕਰਦੀ ਹੈ ਇਹ ਫਿਲਮ, ਬਹੁਤ ਸਾਰੇ ਸੁਨੇਹੇ ਵੀ ਹੈ ਇਹਦੇ ਵਿੱਚ। ਸੋ ਜਦੋਂ ਤੁਸੀਂ ਰਮਨ ਜੀ ਅੰਦਰ ਇਹ ਫਿਲਮ ਵੇਖ ਰਹੇ ਸੀਗੇ, ਕੀ ਅੱਖਾਂ ਨਮ ਹੋ ਰਹੀਆਂ ਸੀ?
ਨੇਹਾ, ਸਭ ਤੋਂ ਇੰਪੋਰਟੈਂਟ ਤਾਂ ਇਹ ਹੈ ਕਿ ਜਿਹੜਾ ਸਿਨੇਮਾ ਨਾ, ਇਹ ਸਿਰਫ ਹਾਸੇ ਖੇਡੇ ਤੇ ਚੁਟਕਲਿਆਂ ਲਈ ਨਹੀਂ ਹੈ। ਤਾਂ ਮੈਨੂੰ ਲੱਗਦਾ ਹੈ ਕਿ ਸਬਜੈਕਟ ਬੇਸਡ ਜਿਹੜੀ ਮੂਵੀ ਗਿੱਪੀ ਬਾਈ ਹੋਰਾਂ ਨੇ ਬਣਾਈ ਹੈ, ਉਹ ਵਾਕਈ ਸਾਬਤ ਕਰਦੀ ਹੈ ਕਿ ਸਿਨੇਮਾ ਜਿਹੜਾ ਉਹ ਇੱਕ ਸੀਰੀਅਸ ਕਨਸੈਪਟ ਤੇ, ਇੱਕ ਸੀਰੀਅਸ ਸਬਜੈਕਟ ਤੇ, ਸਮਾਜਿਕ ਰਿਸ਼ਤਿਆਂ ਤੇ ਬਣ ਸਕਦਾ ਹੈ। ਬਣੀਆਂ ਵੀ ਬਹੁਤ ਫਿਲਮਾਂ ਨੇ, ਪਰ ਮੈਨੂੰ ਲੱਗਦਾ ਪੰਜਾਬੀ ਸਿਨੇਮਾ ਦੇ ਅੰਦਰ ਇਹ ਰਿਸਕ ਲੈਣਾ ਕੋਈ ਸੌਖੀ ਗੱਲ ਨਹੀਂ ਹੁੰਦੀ। ਤਾਂ ardaas sarbat de bhale ਦੀ ਜਿਹੜੀ ਫਿਲਮ ਹੈ, ਪਹਿਲੀ ਗੱਲ ਤਾਂ ਇਹ ਹੈ ਕਿ ਇਹ ਪੂਰੇ ਪਰਿਵਾਰ ਦੇ ਨਾਲ ਵੇਖਣ ਵਾਲੀ ਫਿਲਮ ਹੈ। ਦੂਸਰਾ, ਸਮਾਜਿਕ ਰਿਸ਼ਤਿਆਂ ਦੇ ਵਿੱਚ ਜਿਹੜੀਆਂ ਬਹੁਤ ਸਾਰੀਆਂ ਕੁਰੀਤੀਆਂ ਫੈਲ ਗਈਆਂ, ਜਿਨ੍ਹਾਂ ਦੇ ਬਾਰੇ ਕੋਈ ਵੀ ਵਿਅਕਤੀ ਗੱਲ ਕਰਨ ਦੀ ਜੁਰਤ ਨਹੀਂ ਕਰ ਰਿਹਾ। ਜੇ ਕੋਈ ਰਿਸ਼ਤੇਦਾਰ, ਦੋਸਤ, ਮਿੱਤਰ, ਤੁਹਾਡਾ ਸੱਜਣ ਸਨੇਹੀ ਉਸ ਵਿਸ਼ੇ ਤੇ ਗੱਲ ਕਰਦਾ ਤੇ ਉਹਦਾ ਬਾਈਕਾਟ ਹੋ ਜਾਂਦਾ। ਸਾਂਝੇ ਰੂਪ ਤੇ ਇੱਕ ਸਕਰੀਨ ਤੇ ਇਹ ਗੱਲ ਕੀਤੀ ਗਈ ਹੈ ਜਿਹਦੇ 'ਚ ਤੁਸੀਂ ਕਿਸੇ ਨਾਲ ਲੜ ਨਹੀਂ ਸਕਦੇ, ਝਗੜ ਨਹੀਂ ਸਕਦੇ, ਪਰ ਤੁਹਾਨੂੰ ਬੈਠਿਆਂ ਬੈਠਿਆਂ ਫਿਲਮ ਦੇ ਕਈ ਡਾਇਲੌਗ ਤੇ ਕਈ ਸੀਨ, ਡਾਇਲੌਗ ਤਾਂ ਤੁਹਾਨੂੰ ਪ੍ਰਭਾਵਿਤ ਕਰਦੇ ਆ, ਪਰ ਕਈ ਸੀਨ ਆਪ ਮੁਹਾਰੇ, ਜਿਵੇਂ ਬਾਈ ਪ੍ਰਿੰਸ ਦਾ ਜਿਹੜਾ ਸੀਨ ਆਉਂਦਾ, ਉਹ ਤੁਹਾਨੂੰ ਆਪਣੇ ਆਪ ਹੀ ਕੁਝ ਇਹੋ ਜਿਹਾ ਸਿਖਾ ਜਾਂਦਾ ਕਿ ਤੁਸੀਂ ਇੱਕ ਬਹੁਤ ਬੋਝਾਂ ਵਾਲੀ ਪੰਡ ਲੈ ਕੇ ਤੁਸੀਂ ਅੰਦਰ ਜਾਂਦੇ ਹੋ ਤਾਂ ਉਹ ਲਾਹ ਕੇ ਤੁਸੀਂ ਵਾਪਸ ਆਉਣੇ ਹੋ। ਬੰਦੇ ਨੂੰ ਐਂ ਲੱਗਦਾ ਵੀ ਐਵੇਂ ਅਸੀਂ ਤਾਂ ਕਿਹੜੀ ਬੱਲੇ ਬੱਲੇ 'ਚ ਘੁੰਮਦੇ ਫਿਰਦੇ ਹਾਂ, ਜਾਂ ਬਹੁਤ ਸਾਰੇ ਸਟ੍ਰੈਸ ਇਹੋ ਜਿਹੇ ਆ ਕਿ ਅਸੀਂ ਇਕੱਲੇਪਣ ਦਾ ਸ਼ਿਕਾਰ ਹੈਗੇ ਹਾਂ। ਤਾਂ ਫਿਲਮ ਇਹ ਦੱਸਦੀ ਹੈ ਕਿ ਅਜੋਕੇ ਦੌਰ ਦੇ ਅੰਦਰ ਤੁਸੀਂ ਆਪਣੇ ਬੋਝ ਕਿਵੇਂ ਲਾਹੁਣੇ ਆ, ਜ਼ਿੰਦਗੀ ਹਲਕੀ ਕਿਵੇਂ ਮਹਿਸੂਸ ਕਰਨੀ ਹੈ। ਮੈਨੂੰ ਆਪਣੇ ਬੜੇ ਮਿੱਤਰ ਯਾਦ ਆ ਰਹੇ ਆ ਜਿਹੜੇ ਇਸ ਤਰ੍ਹਾਂ ਦੀ ਬੇਪਰਵਾਹੀ ਵਾਲੀ ਜ਼ਿੰਦਗੀ ਜਿਉਂਦੇ ਆ ਵੀ ਯਾਰ ਕੀ ਫਾਇਦਾ, ਛੋਟੀ ਜਿਹੀ ਜ਼ਿੰਦਗੀ ਹੈ, ਇਹਨੂੰ ਜਿਉ ਲੈਣਾ ਚਾਹੀਦਾ। ਵੈਸੇ ਅਰਦਾਸ ਪਹਿਲੀ ਫਿਲਮ ਸੀ ਅਰਦਾਸ ਕਰਾਂ, ਉਹ ਦੋਵੇਂ ਵੀ ਇਸੇ ਤਰ੍ਹਾਂ ਹੀ ਸਿਖਾਉਂਦੀਆਂ ਸੀਗੀਆਂ ਕਿ ਜ਼ਿੰਦਗੀ ਜਿਉਣੀ ਕਿਵੇਂ ਆ। ardaas sarbat de bhale di ਦੇ ਵਿੱਚ ਪਾਰਟਿਕੂਲਰ ਸਟੋਰੀਜ਼ ਨੂੰ ਟੱਚ ਕੀਤਾ ਗਿਆ, ਜਿਵੇਂ ਵੂਮਨ ਇੰਪਾਵਰਮੈਂਟ ਦੀ ਗੱਲ ਕੀਤੀ ਗਈ ਹੈ ਕਿ ਅੱਜ ਦੇ ਦੌਰ ਦੇ ਅੰਦਰ ਜਿਹੜਾ ਮੁੰਡਾ ਲੈਣ ਦਾ ਕਨਸੈਪਟ ਹੈ, ਉਹਦੇ ਤੇ ਕਿੰਨੀ ਪਿਆਰੀ ਚੋਟ ਜਿਹੜੀ ਆ ਉਹ ਮਾਰੀ ਗਈ ਹੈ ਕਿ ਆਪ ਮੁਹਾਰੇ। ਕ੍ਰਕਸ ਆਫ the stories ਕਿ ਤੁਸੀਂ ਫਿਲਮ ਵੇਖਣ ਤੋਂ ਬਾਅਦ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਸਿੱਖ ਕੇ ਆਓਗੇ ਜਿਹੜੀਆਂ ਤੁਸੀਂ ਜੇਬ 'ਚ ਪਾਈ ਫਿਰਦੇ ਹੋ ਤੇ ਕੱਢਣ ਨੂੰ ਤਿਆਰ ਨਹੀਂ।
ਅਸੀਂ ਅੱਜ ਕੱਲ੍ਹ ਨਾ ਸਿਆਣੇ ਹੋ ਗਏ ਬਹੁਤ ਹੈ ਨਾ, ਅਸੀਂ ਸੋਚਦੇ ਹਾਂ ਵੀ ਸਾਡੇ ਵਰਗਾ ਕੋਈ ਨਹੀਂ ਹੈਗਾ, ਪਰ ਇਹਨਾਂ ਨੇ ਸਿਆਣਿਆਂ ਨੇ ਸਾਡੀ ਉਮਰਾਂ ਦੇਖੀਆਂ ਹੋਈਆਂ ਨੇ। ਅਸੀਂ ਸੋਚਦੇ ਹਾਂ ਸਾਡੇ ਕੋਲ ਫੋਨ ਆ ਗਏ ਅੱਜ ਹੈ ਨਾ, ਵੀ ਅਸੀਂ ਸਮਝਦਾਰ ਹਾਂ, ਵੀ ਤੁਸੀਂ ਕੀ ਕੀਤਾ ਜ਼ਿੰਦਗੀ ਦੇ ਅੰਦਰ। ਅਸੀਂ ਇਹ ਕਹਿ ਕੇ ਇਹਨਾਂ ਨੂੰ ਪਾਸੇ ਕਰਦੇ ਹਾਂ ਵੀ ਅਸੀਂ ਪਤਾ ਨਹੀਂ ਕੀ ਕਰ ਲਾਂਗੇ, ਅਸੀਂ ਕੁਝ ਨਹੀਂ ਕਰ ਸਕਦੇ, ਇਹਨਾਂ ਕੋਲ ਵੱਡੇ ਦਿਮਾਗ ਨੇ, ਇਹਨਾਂ ਦੀ ਸੁਣਨੀ ਚਾਹੀਦੀ ਹੈ। ਹੁਣ ਜੇ gurpreet ghuggi ਫਿਲਮ ਦੇ ਅੰਦਰ ਸੁਣ ਲੈਂਦਾ ਵੀ ਉੱਥੇ ਨਾ ਜਾਂਦੇ ਹੈ ਨਾ ਰਾਤ ਨੂੰ, ਉਹ ਪਿੱਛੇ ਮਾਂ ਪਿਓ ਨਾ ਬਿਲਕਦੇ, ਉਹਨਾਂ ਦੀ ਤਲਾਸ਼ 'ਚ ਨਾ ਜਾਂਦੇ ਹੈ ਨਾ, ਉਹ ਐਡਾ ਵੱਡਾ ਹਾਦਸਾ ਨਹੀਂ ਵੀ ਵਾਪਰਨਾ ਸੀਗਾ ਨਾ। ਬਹੁਤ ਨੇ ਹੈ ਨਾ, ਸਾਰੇ ਹੀ ਨੇ ਨਾ, ਵੀ ਜਿਵੇਂ ਗਿੱਪੀ ਬਾਈ ਦਾ ਰੋਲ ਹੈ ਇਹਦੇ ਅੰਦਰ ਹੈ ਨਾ, ਵੀ ਕਿਵੇਂ ਇੱਕ ਛੋਟੀ ਜਿਹੀ ਮਿਸ ਅੰਡਰਸਟੈਂਡਿੰਗ ਨੂੰ ਲੈ ਕੇ ਹੈ ਨਾ ਕਿੰਨਾ ਲੰਬਾ ਟਾਈਮ ਉਹਨਾਂ ਨੇ ਸਫ਼ਰ ਕਰਿਆ ਆਪਣੇ ਪਰਿਵਾਰ ਤੋਂ ਦੂਰ ਰਹਿ ਕੇ, ਕਿਉਂਕਿ ਅੰਦਰਲਾ ਤਾਂ ਮਾਰ ਲਿਆ ਨਾ ਆਪਣਾ, ਠੀਕ ਹੈ, ਬਾਹਰ ਉਹ ਜ਼ਿੰਦਗੀ ਜੀਣ ਦਾ ਕੀ ਫਾਇਦਾ ਹੈ ਨਾ ਵੀ ਜਦੋਂ ਤੁਸੀਂ ਅੰਦਰਲਾ ਮਾਰ ਕੇ ਜਿਉਂਦੇ ਹੋ। ਵੀ ਆਪਣੀ ਜ਼ਿੰਦਗੀ ਨੂੰ ਜੀਣਾ ਸਿੱਖੋ, ਆਪਣੇ ਪਰਿਵਾਰਾਂ 'ਚ ਵਿਚਰਨਾ ਸਿੱਖੋ। ਤੇ ਸਾਰੀ ਫਿਲਮ ਬਹੁਤ ਸੋਹਣੀ ਸੀਗੀ।
ਬਾਪ ਔਰ ਬੇਟੇ ਦੀ ਯਾਰੀ ਤੇ ਕੀ ਕਹਿਣਾ ਚਾਹੋਗੇ?
ਬਿਲਕੁਲ, ਦੇਖੋ ਜੀ, ਸਮਝਣਾ ਚਾਹੀਦਾ ਹੈ ਨਾ। ਅਸੀਂ ਥੋੜਾ ਜਿਹਾ ਇਹ ਵੀ ਕਹਿਣਾ ਚਾਹੁੰਦੇ ਹਾਂ, ਜਿਵੇਂ ਹੁਣ ਬਾਹਰ ਦਾ ਜ਼ਿਆਦਾ ਕਰੇਜ਼ ਚੱਲਿਆ ਹੋਇਆ ਹੈ ਨਾ, ਅਸੀਂ ਬਾਹਰ ਦਾ ਆਪਣੇ ਬੱਚਿਆਂ ਤੇ ਭਰੋਸਾ ਕਰ ਲੈਂਦੇ ਹਾਂ 40 ਲੱਖ ਦੇ ਕੇ ਵੀ ਉੱਥੇ ਕਮਾ ਲੈਣਗੇ ਹੈ ਨਾ, ਅਸੀਂ ਇੱਥੇ ਉਹਨਾਂ ਤੇ ਭਰੋਸਾ ਨਹੀਂ ਕਰਦੇ ਹੈ ਨਾ। ਇਹ ਭਰੋਸੇ ਸਾਨੂੰ ਵਿਸ਼ਵਾਸ ਬਣਾਉਣੇ ਪੈਣੇ ਨੇ, ਪਿਓ ਨੂੰ ਪੁੱਤ ਤੇ ਬਣਾਉਣਾ ਪੈਣਾ, ਪੁੱਤ ਨੂੰ ਪਿਓ ਤੇ ਬਣਾਉਣਾ, ਕਿ ਯਾਰੀ ਵਾਂਗੂ ਇਹ ਸਿਸਟਮ ਨਿਭਾਉਣਾ ਪੈਣਾ ਆ। ਤੇ ਸਾਨੂੰ ਤਾਂ ਪਤਾ ਬਾਬਾ ਜੀ ਅਰਦਾਸ ਦੀ ਤਾਕਤ ਕੀ ਹੁੰਦੀ, ਕਿਉਂਕਿ ਅਸੀਂ ਤਾਂ ਜੇਲ੍ਹਾਂ ਚੋਂ ਆਏ ਆ, ਇਹਨਾਂ ਅਰਦਾਸਾਂ ਕਰਕੇ ਆਏ ਆ ਵੀ ਜਿਹੜਾ ਲੋਕਾਂ ਨੇ ਸਾਡੇ ਵਾਸਤੇ ਕੀਤੀਆਂ ਸੀਗੀਆਂ, ਸਾਡੀਆਂ ਮਾਵਾਂ ਭੈਣਾਂ ਨੇ ਸਾਡੇ ਵਾਸਤੇ ਕੀਤੀਆਂ ਸੀਗੀਆਂ, ਤਾਂ ਸਾਨੂੰ ਤਾਂ ਪਤਾ ਜੀ ਅਰਦਾਸ ਦੀ ਤਾਕਤ ਕੀ। ਅਸੀਂ ਤਾਂ ਅਰਦਾਸਾਂ ਕਰਕੇ ਅੱਜ ਜੇਲ੍ਹਾਂ ਤੋਂ ਬਾਹਰ ਬੈਠੇ ਆ। ਤੇ ਇਹ ਸਰਬੱਤ ਦੇ ਭਲੇ ਦੀ ਅਰਦਾਸ ਸਾਰਿਆਂ ਨੂੰ ਕਰਨੀ ਚਾਹੀਦੀ ਤੇ ਸਾਰਿਆਂ ਨੂੰ ਇਹ ਫਿਲਮ ਜ਼ਰੂਰ ਦੇਖਣੀ ਚਾਹੀਦੀ ਹੈ।
ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਤਲਬ ਬਹੁਤ ਜ਼ਬਰਦਸਤ ਮੂਵੀ ਹੈ ਅਰਦਾਸ। ਮਤਲਬ ਦੇਖਿਆ ਸੱਚੀ ਘਟਨਾਵਾਂ ਤੇ ਆਧਾਰਿਤ ਹੈ। ਮਤਲਬ ਬੰਦੇ ਦੀ ਲਾਈਫ 'ਚ ਜੋ ਹੁੰਦਾ ਇਸ 'ਚ ਦਿਖਾਇਆ ਗਿਆ। ਜਾਂ ਤਾਂ ਆਪਾਂ ਜਨਰਲ ਜਿਹੜੀ ਮੂਵੀਜ਼ ਦੇਖਦੇ ਹਾਂ, ਉਹ ਜਿਹੜੀ ਸਟੋਰੀਜ਼ ਹੁੰਦੀਆਂ ਰੀਅਲ ਲਾਈਫ ਨਾਲ ਬਿਲਕੁਲ ਵੀ ਕਨੈਕਟਡ ਨਹੀਂ ਹੁੰਦੀ। Gippy Grewal ਭਾਜੀ, ਘੁੱਗੀ ਭਾਜੀ ਨੇ ਮਤਲਬ ਐਕਟਿੰਗ ਇੰਨੀ ਜ਼ਬਰਦਸਤ ਕੀਤੀ ਹੈ, ਮਤਲਬ ਦਿਖਾਇਆ ਗਿਆ, ਮਤਲਬ ਆਪਣੇ ਨੂੰ ਦਿਖਾਇਆ ਗਿਆ ਜੇ ਆਪਣੇ ਦੁੱਖ ਹੁੰਦੇ ਆ, ਸੁੱਖ ਹੁੰਦੇ ਆ, ਸਾਨੂੰ ਰੋਜ਼ ਸਵੇਰੇ ਜਾ ਕੇ ਰੱਬ ਦਾ ਨਾਮ ਲੈਣਾ ਚਾਹੀਦਾ ਹੈ। ਤੁਸੀਂ ਇਹ ਫਿਲਮ ਆਪਣੇ ਬੱਚਿਆਂ ਨਾਲ ਵੀ ਦੇਖ ਸਕਦੇ ਹੋ।